ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਜੀ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹੋ, ਤੰਦਰੁਸਤ ਰਹੋ। ਤੇ ਆਪਾਂ ਗੁੰਨ ਰਹੇ ਸੀ ਆਟਾ, ਸਵੇਰ ਦੇ ਵੱਜ ਗਏ ਨੇ 8। ਤੇ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਆਪਾਂ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਤੇ ਆਪਾਂ ਗੁੰਨ ਰਹੇ ਸੀ ਆਟਾ ਤੇ ਸਵੇਰ ਦੇ 8 ਵੱਜ ਗਏ ਨੇ। ਆਹ ਦੇਖੋ, ਆਵਾਜ਼ਾਂ ਸੁਣਦੇ ਹੋ ਜਾਨਵਰਾਂ ਦੀਆਂ, ਤੋਤੇ ਟਾਈਮ ਤੇ ਆ ਗਏ ਨੇ ਤੋਤੇ ਵੀ। ਹੋਰ ਠੀਕ ਠਾਕ ਹੋ ਜੀ? ਮੀਂਹ ਮੂੰਹ ਕਿਵੇਂ ਸੀ ਇੱਧਰ? ਸਾਰੇ ਠੀਕ ਨੇ? ਆਪਾਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।